ਪਿਛਲੇ ਦਿਨਾਂ ਵਿੱਚ ਫਰੀਦਕੋਟ ਪੁਲਿਸ ਨੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸ ਦੀਆਂ ਹਦਾਇਤਾਂ ਮੁਤਾਬਕ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਦਿਆਂ ਤਿੰਨ ਮੁਕੱਦਮੇ ਜਿਹੜੇ ਹੈਗੇ ਨਸ਼ੇ ਦਰਜ ਕੀਤੇ ਆ, ਜਿਹਦੇ ਵਿੱਚ ਇੱਕ ਮੁਕੱਦਮਾ ਨੰਬਰ ਇੱਕ ਸੌ ਉਨੱਤੀ ਥਾਣਾ ਸਦਰ ਫਰੀਦਕੋਟ ਦੇ ਵਿੱਚ ਦਰਜ ਕੀਤਾ ਗਿਆ, ਜਿਹਦੇ ਵਿੱਚ ਇੱਕ ਵਿਅਕਤੀ ਲਵਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕਬਜ਼ੇ ਵਿੱਚੋਂ ਅੱਠ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਕੀਤੀ ਗਈ ਆ। ਇਸੇ ਤਰ੍ਹਾਂ ਇੱਕ ਮੁਕੱਦਮਾ ਮਚਾਕੀ ਕਲਾਂ ਪਿੰਡ ਦਾ ਬਲਰਾਜ ਸਿੰਘ ਸੀ, ਉਹਦੇ ਖਿਲਾਫ ਦਰਜ ਕੀਤਾ ਗਿਆ, ਜਿਹਦੇ ਵਿੱਚ ਬਾਰਾਂ ਬੋਤਲਾਂ ਸ਼ਰਾਬ ਦੇਸੀ ਤੇ ਇੱਕ ਸੌ ਪੰਜਾਹ ਲੀਟਰ ਲਾਹਣ ਬਰਾਮਦ ਕੀਤੀ ਆ ਤੇ ਇਹਦੇ ਵਿੱਚ ਭੱਠੀ ਦਾ ਜਿਹੜਾ ਸਮਾਨ ਸੀ ਉਹ ਵੀ ਸਾਰਾ ਬਰਾਮਦ ਕੀਤਾ ਗਿਆ। ਤੇ ਇੱਕ ਮੁਕੱਦਮਾ ਦਰਜ ਹੋਇਆ ਜੀ ਪਿੰਡ ਜਲਾਲੇ ਜਲਾਨੇ ਵਾਲਾ ਦੇ ਗੁਰਪਾਲ ਸਿੰਘ ਦੇ ਖਿਲਾਫ, ਜਿਹਦੇ ਵਿੱਚ ਇੱਕ ਸੌ ਅੱਸੀ ਪ੍ਰੈਗਾਬਲਿਨ ਕੈਪਸੂਲ ਜਿਹੜੇ ਹੈਗੇ ਆ, ਸਿਗਨੇਚਰ ਕੈਪਸੂਲ, ਉਹ ਬਰਾਮਦ ਕੀਤੇ ਆ ਤੇ ਉਹ ਮੁਕੱਦਮਾ ਜਿਹੜਾ ਹੈਗਾ ਦੋ ਸੌ ਤੇਈ ਬੀਐਨਐਸ ਦੇ ਤਹਿਤ ਮੁਕੱਦਮਾ ਨੰਬਰ ਇੱਕ ਸੌ ਅਠੱਤੀ ਜਿਹੜਾ ਹੈਗਾ ਅਹ, ਦਰਜ ਕੀਤਾ ਗਿਆ ਜੀ ਸਤਾਈ ਅੱਠ ਚੌਵੀ ਥਾਣਾ ਸਦਰ ਕੋਟਕਪੂਰਾ 'ਚ।